Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਜੋ ਕਿ class tenth ਦਾ ਮਾਡਲ ਟੈਸਟ ਪੇਪਰ ਆ, ਉਸ ਦੇ ਰਿਗਾਰਡਿੰਗ ਜੋ ਕਿ ਸੈਂਪਲ ਪੇਪਰ ਹੈ ਇੱਕ, ਉਸ ਨੂੰ ਆਪਾਂ ਡਿਸਕਸ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤਾਂ ਇਹ ਜੋ ਵੀਡੀਓ ਆ tenth class ਦੇ ਸਟੂਡੈਂਟਸ ਦੇ ਲਈ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ। ਹਾਂਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਦਾ ਜੋ ਸੈਂਪਲ ਪੇਪਰ ਆ, ਉਸ ਨੂੰ ਡਿਸਕਸ ਕਰਨ ਜਾ ਰਹੇ ਹੈਗੇ। ਤਾਂ ਦੇਖੋ, ਕਲਾਸ ਦਸਵੀਂ ਦਾ ਇਹ ਪੰਜਾਬੀ ਏ ਦਾ ਜੋ ਤੁਹਾਡੀ ਟਾਈਮਿੰਗ ਰਹਿਣ ਵਾਲੀ ਹੈ, ਉਹ ਤਿੰਨ ਘੰਟੇ ਦੀ ਹੋਵੇਗੀ ਤੇ ਜੋ ਟੋਟਲ ਨੰਬਰ ਹੋਣਗੇ ਤੁਹਾਡੇ ਪੇਪਰ ਦੇ, ਉਹ ਪੈਂਹਠ, ਯਾਨੀ ਕਿ ਪੈਂਹਠ ਨੰਬਰ ਦਾ ਹੋਵੇਗਾ। ਠੀਕ ਹੈ ਜੀ। ਤਾਂ ਦੇਖੋ, ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ, ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦੇਣਾ ਹੈ। ਠੀਕ ਹੈ ਜੀ। ਤਾਂ ਦੇਖੋ, ਵੀਡੀਓ ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਤੁਹਾਡੇ ਵਸਤੂਨਿਸ਼ਠ ਪ੍ਰਸ਼ਨ ਆਗੇ, ਦੋ ਦੋ ਨੰਬਰ ਦੇ ਆਗੇ। ਹਾਂਜੀ, ਗੁਰੂ ਅੰਗਦ ਦੇਵ ਜੀ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹਨ? ਗੁਰੂ ਅੰਗਦ ਦੇਵ ਜੀ ਗੁਰਮੁਖੀ ਕਾਵਿ ਧਾਰਾ ਨਾਲ ਸੰਬੰਧਿਤ ਹੈ, ਗੁਰਮੁਖੀ। ਠੀਕ ਹੈ ਜੀ, ਪਹਿਲੇ ਦਾ ਇਹ ਆਨਸਰ ਆ ਜੂ। ਚੰਡੀ ਦੀ ਵਾਰ ਰਚਨਾ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ। ਠੀਕ ਹੈ ਜੀ। ਨੈਕਸਟ ਦੇਖੋ, ਤੀਸਰਾ ਕੁਐਸਚਨ, ਕੀ ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਕੋਠੇ ਨੂੰ ਕਹਿੰਦੇ ਹਨ? ਹਾਂਜੀ, ਲੇਖਕ ਅਨੁਸਾਰ ਘਰ ਤੋਂ ਭਾਵ ਉਹ ਥਾਂ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ, ਜਿੱਥੇ ਮਾਂ ਭੈਣ ਮਾਂ ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਜਾਂਦਾ ਹੈ, ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾਹ ਕੇ ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਜੀਅ ਕਰਦਾ ਹੈ। ਘਰ ਵਿੱਚ ਬੁਢਾਪੇ ਵਿੱਚ ਬਹਿ ਕੇ ਸਾਰੇ ਜੀਵਨ ਤੋਂ ਮਿਲੀ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਮਾਂ ਦੀ ਗੋਦੀ ਵਰਗਾ ਸਵਾਦ ਆਉਂਦਾ ਹੈ। ਠੀਕ ਹੈ ਜੀ, ਤਾਂ ਇਹ ਘਰ ਦਾ ਅਰਥ ਸੀਗਾ। ਨੈਕਸਟ ਚੱਲਦੇ ਹਾਂ। ਨੈਕਸਟ ਹੈਗਾ, ਰਬਾਬ ਮੰਗਾਉਣ ਦਾ ਬਿਰਤਾਂਤ ਲੇਖ ਦਾ ਲੇਖਕ ਕੌਣ ਹੈ? ਤਾਂ ਇਸ ਦਾ ਹੈਗਾ ਆਨਸਰ ਗਿਆਨੀ ਦਿੱਤ ਸਿੰਘ, ਗਿਆਨੀ ਦਿੱਤ ਸਿੰਘ। ਠੀਕ ਹੈ ਜੀ। ਨੈਕਸਟ ਅਗਲਾ ਕੁਐਸਚਨ ਦੇਖੋ, ਬਾਗੀ ਦੀ ਧੀ ਕਹਾਣੀ ਵਿੱਚ ਕਹਾਣੀਕਾਰ ਦੀ ਲਿਖੀ ਕਿਸ ਕਹਾਣੀਕਾਰ ਦੀ ਲਿਖੀ ਹੋਈ ਹੈ? ਤਾਂ ਇਸ ਦਾ ਆਜੂ ਆਨਸਰ ਗੁਰਮੁਖ ਸਿੰਘ ਮੁਸਾਫਿਰ, ਗੁਰਮੁਖ ਸਿੰਘ ਮੁਸਾਫਿਰ। ਠੀਕ ਹੈ ਜੀ, ਗੁਰਮੁਖ ਸਿੰਘ ਮੁਸਾਫਿਰ। ਅਗਲਾ ਦੇਖੋ ਕੁਐਸਚਨ, ਕੁਲਫੀ ਕਹਾਣੀ ਕਿਸ ਕਿਸੇ ਕੁਲਫੀ ਕਹਾਣੀ ਦੇ ਕਿਸੇ ਇੱਕ ਪਾਤਰ ਦਾ ਨਾਂ ਦੱਸੋ। ਹਾਂਜੀ, ਕੁਲਫੀ ਕਹਾਣੀ ਦਾ ਪਾਤਰ ਦਾ ਨਾਮ ਪੁੱਛਿਆ ਗਿਆ ਇੱਕ ਦਾ, ਤਾਂ ਇਸ ਵਿੱਚ ਦੇਖੋ, ਇੱਕ ਤਾਂ ਕਾਕਾ ਸੀ, ਜੋ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਯਾਦ ਕਰ ਸਕਦੇ ਹੋ। ਇੱਕ ਸ਼ਾਹਾਂ ਦਾ ਮੁੰਡਾ, ਸ਼ਾਹਾਂ ਦਾ ਮੁੰਡਾ। ਠੀਕ ਹੈ ਜੀ।
ਨੈਕਸਟ ਅਗਲਾ ਕੁਐਸਚਨ ਦੇਖੋ, ਬਲਵੰਤ ਗਾਰਗੀ ਦਾ ਕਿਹੜੀ ਇਕਾਂਗੀ ਵੰਨਗੀ ਵਿੱਚ ਦਰਜ ਹੈ? ਬੰਬ ਕੇਸ ਵਿੱਚ। ਇਹਦਾ ਆਨਸਰ ਆ ਜੂ ਬੰਬ ਕੇਸ। ਅਗਲਾ ਦੇਖੋ, ਸਮੁੰਦਰੋਂ ਪਾਰ ਇਕਾਂਗੀ ਅਨੁਸਾਰ ਬਲਵੰਤ ਢਿੱਲੋਂ ਹਰਦੇਵ ਦਾ ਕੀ ਲੱਗਦਾ ਸੀ? ਤਾਂ ਉਸਦਾ ਉਹ ਦੋਸਤ ਸੀ ਜਾਂ ਮਿੱਤਰ ਸੀਗਾ, ਠੀਕ ਹੈ ਜੀ। ਇਸ ਦਾ ਆਨਸਰ ਆ ਜੀ ਦੋਸਤ। ਅਗਲਾ ਦੇਖੋ, ਇੱਕ ਹੋਰ ਨਵਾਂ ਸਾਲ ਦੇ ਕਾਂਡ ਤਿੰਨ ਦਾ ਕੀ ਨਾਂ ਏ? ਤਾਂ ਇਹ ਦੇਖੋ, ਹਾਂਜੀ, ਇਸ ਵਿੱਚ ਡਾਊਟ ਆਏ ਤੁਸੀਂ ਖੁਦ ਕਲੀਅਰ ਕਰ ਲੈਣਾ, ਠੀਕ ਹੈ ਜੀ, ਪੜ੍ਹ ਕੇ ਇਕਾਂਗੀ ਨੂੰ, ਸੌਰੀ ਕਾਂਡ ਨੂੰ, ਠੀਕ ਹੈ। ਇੱਕ ਹੋਰ ਨਵਾਂ ਸਾਲ ਦੇ ਕਾਂਡ ਦੇ ਕਿਸੇ ਇੱਕ ਪਾਤਰ ਦਾ ਨਾਂ ਲਿਖੋ। ਇਸ ਦੇ ਵਿੱਚ ਦੇਖੋ ਪਾਤਰ ਦੇ ਨਾਮ ਸੀ, ਇੱਕ ਦਾ ਪੁੱਛਿਆ ਗਿਆ, ਆਪਾਂ ਦੇਖ ਹੋ ਜਿੰਨੇ ਵੀ ਕਰ ਲੈਂਦੇ ਹਾਂ, ਦਿਆਲਾ ਤੇ ਬੰਤਾ, ਇੱਕ ਦਿਆਲਾ ਤੇ ਬੰਤਾ, ਦੋ ਕਰਵਾ ਤੇ ਤੁਹਾਨੂੰ, ਤੁਸੀਂ ਇਹਦੇ ਵਿੱਚੋਂ ਜਿਹੜਾ ਈਜ਼ੀ ਲੱਗਦਾ ਯਾਦ ਕਰ ਸਕਦੇ ਹੋ। ਨੈਕਸਟ ਚੱਲਦੇ ਹਾਂ ਨੰਬਰ ਦੋ ਤੇ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਠੀਕ ਹੈ ਜੀ, ਇਹ ਦਿੱਤੇ ਹੋਏ ਆਪਾਂ ਨੂੰ ਕਾਵਿ ਬੰਦ, ਇਹਨਾਂ ਦੀ ਕੀ ਆ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ। ਇੱਕ ਦੀ ਮੈਂ ਤੁਹਾਨੂੰ ਕਰਵਾ ਦਿੰਦੀ ਹਾਂ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਇਸ ਦੀ ਵਿਆਖਿਆ ਕਰਨੀ ਹੈ, ਠੀਕ ਹੈ ਜੀ। ਹਾਂਜੀ, ਤਾਂ ਇਹ ਸੀਗਾ ਆਪਣਾ ਕੁਐਸਚਨ, ਤਾਂ ਇਸ ਦਾ ਪ੍ਰਸੰਗ ਹੈਗਾ, ਇਸ ਤਰ੍ਹਾਂ ਤੁਸੀਂ ਉਸਦਾ ਪ੍ਰਸੰਗ ਲਿਖਣਾ, ਕੋਈ ਵੀ ਅਗਰ ਤੁਹਾਨੂੰ ਕਾਵਿ ਬੰਦ ਆਉਂਦਾ ਗਾ ਤੇ ਉਸਦੀ ਵਿਆਖਿਆ ਕਰਨੀ ਹੈ, ਠੀਕ ਹੈ ਜੀ। ਇਸ ਵਿੱਚ ਤੁਸੀਂ ਕਿਹੜੀ ਪੁਸਤਕ ਚੋਂ, ਕਿਹੜੀ ਕਵਿਤਾ ਚੋਂ ਤੇ ਕਿਹੜੇ ਕਵੀ ਨੇ ਲਿਖਿਆ, ਸਾਰਾ ਤੁਸੀਂ ਪ੍ਰਸੰਗ ਦੇ ਵਿੱਚ ਲਿਖੋਗੇ, ਠੀਕ ਹੈ ਜੀ। ਅਗਰ ਨਹੀਂ ਸਮਝ ਆ ਰਿਹਾ ਤਾਂ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਪ੍ਰਸੰਗ ਸਹਿਤ ਵਿਆਖਿਆ ਕੀਤੀ ਹੋਈ ਹੈ, ਠੀਕ ਹੈ ਜੀ। ਨੈਕਸਟ ਚੱਲਦੇ ਹਾਂ ਅੱਗੇ ਨੰਬਰ ਤਿੰਨ ਤੇ ਦੇਖੋ, ਹੇਠ ਲਿਖੇ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਗਭਗ ਚਾਲੀ ਸ਼ਬਦਾਂ ਵਿੱਚ ਲਿਖੋ। ਕਿਸੇ ਇੱਕ ਚੀਜ਼ ਦਾ ਕੇਂਦਰੀ ਭਾਵ ਲਿਖਣਾ, ਚਾਲੀ ਸ਼ਬਦ ਹੋਣੇ ਚਾਹੀਦੇ ਆ, ਠੀਕ ਹੈ ਜੀ, ਚਾਲੀ ਤੋਂ ਵੱਧ ਵੀ ਹੋ ਸਕਦੇ ਆ। ਤੇ ਦੇਖੋ ਇਹ ਕਿਵੇਂ ਲਿਖਣਾ ਤੁਸੀਂ, ਠੀਕ ਹੈ ਜੀ। ਇਹ ਰਿਹਾ ਆਪਣਾ ਕੇਂਦਰੀ ਭਾਵ, ਪ੍ਰਸੰਗ ਸਹਿਤ ਵਿਆਖਿਆ, ਇਸ ਤਰ੍ਹਾਂ ਤੁਸੀਂ ਇਸ ਨੂੰ ਲਿਖ ਸਕਦੇ ਹੋ।
ਅੱਗੇ ਦੇਖੋ ਨੰਬਰ ਚਾਰ ਤੇ, ਹੇਠ ਲਿਖੇ ਵਿੱਚੋਂ ਕਿਸੇ ਇੱਕ ਸਾਰ ਦਾ ਲਗਭਗ ਡੇਢ ਸ਼ਬਦਾਂ ਵਿੱਚ ਲਿਖੋ। ਹਾਂਜੀ, ਤਾਂ ਦੇਖ ਲਓ ਇਹ ਕਿਵੇਂ ਆਗੇ ਸਾਰ। ਹਾਂਜੀ, ਇਹ ਮਹਾਕਵੀ ਕਾਲੀਦਾਸ ਦਾ ਸਾਰ ਆ। ਤੁਸੀਂ ਇੱਥੋਂ ਵੀਡੀਓ ਨੂੰ ਪਾਜ਼ ਕਰਕੇ ਇਸ ਨੂੰ ਯਾਦ ਕਰ ਸਕਦੇ ਹੋ, ਪੜ੍ਹ ਸਕਦੇ ਹੋ, ਠੀਕ ਹੈ ਜੀ। ਨੈਕਸਟ ਵੀ ਦੇਖ ਲਓ ਅਗਲਾ ਸਾਰ, ਇਹ ਪ੍ਰਾਰਥਨਾ ਦਾ, ਠੀਕ ਹੈ ਜੀ, ਸਾਰ ਹੈਗਾ। ਅੱਗੇ ਦੇਖੋ, ਪੁਸਤਕ ਦੇ ਆਧਾਰ ਤੇ ਪ੍ਰਸ਼ਨ ਉੱਤਰ ਆ ਗਏ ਦੋ ਦੋ ਨੰਬਰ ਦੇ। ਦੇਖੋ, ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਭਾਵ ਕਿਵੇਂ ਕੇਂਦਰ ਕਿਵੇਂ ਹੁੰਦਾ ਹੈ? ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ? ਬਚਪਨ 'ਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਦਿੰਦਾ ਹੈ? ਪੁਰਾਣੇ ਸਮੇਂ ਵਿੱਚ ਭਲਵਾਨ ਕਿਵੇਂ ਪਿੰਡਾਂ ਉੱਤੇ ਫਤਿਹ ਪ੍ਰਾਪਤ ਕਰਦੇ ਸਨ? ਇਹ ਸਾਰੇ ਕੁਐਸਚਨ ਆਪਾਂ ਦੇਖ ਲੈਂਦੇ ਆਂਗੇ ਇਹਨਾਂ ਦੇ ਆਨਸਰਸ, ਠੀਕ ਹੈ ਜੀ। ਇਹ ਰਿਹਾ ਕੁਐਸਚਨ ਦਾ ਆਨਸਰ। ਘਰ ਮਨੁੱਖ ਦੇ ਨਿੱਜੀ ਵਲਵਲਿਆਂ ਦੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਏ, ਤਾਂ ਇਸ ਦਾ ਆਨਸਰ ਆ। ਤੁਸੀਂ ਇੱਥੋਂ ਵੀਡੀਓ ਨੂੰ ਪਾਜ਼ ਕਰਕੇ ਦੇਖ ਸਕਦੇ ਹੋ। ਨੈਕਸਟ ਕੁਐਸਚਨ ਦੇ ਵੀ ਆਨਸਰਸ ਤੁਸੀਂ ਦੇਖ ਲਓ। ਹਾਂਜੀ, ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ, ਇਸ ਦਾ ਆਨਸਰ ਹੈਗਾ। ਨੈਕਸਟ ਦੇਖ ਲਓ। ਹਾਂਜੀ, ਦੇ ਨੈਕਸਟ ਸੀਗਾ, ਬਚਪਨ ਵਿੱਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਸਕਦਾ ਏ, ਤਾਂ ਇਹ ਇਸ ਦਾ ਜੋ ਕਿ ਆਨਸਰ ਹੈਗਾ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਨਾਲ ਦੀ ਨਾਲ ਪੜ੍ਹ ਸਕਦੇ ਹੋਗੇ ਇੱਥੋਂ, ਠੀਕ ਹੈ ਜੀ। ਜੀ, ਇਹ ਨੈਕਸਟ ਲਾਸਟ ਕੁਐਸਚਨ ਹੈਗਾ, ਪੁਰਾਣੇ ਸਮੇਂ ਵਿੱਚ ਭਲਵਾਨ ਕਿਵੇਂ ਪਿੰਡ ਉੱਤੇ ਫਤਿਹ ਪ੍ਰਾਪਤ ਕਰਦੇ ਸਨ? ਤਾਂ ਇਸ ਕੁਐਸਚਨ ਦਾ ਆਨਸਰ ਹੈਗਾ। ਇਸ ਦੇ ਨਾਲ ਹੀ ਨੈਕਸਟ ਦੇਖਦੇ ਆਂਗੇ। ਨੈਕਸਟ ਹੈ, ਹੇਠ ਲਿਖੀਆਂ ਕਹਾਣੀਆਂ ਵਿੱਚੋਂ ਕਿਸੇ ਇੱਕ ਸਾਰ ਦਾ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਮੜੀਆਂ ਤੋਂ ਦੂਰ ਤੇ ਇੱਕ ਪੈਰ ਘੱਟ ਤੁਰਨਾ, ਠੀਕ ਹੈ ਜੀ। ਦੇਖ ਲਓ ਇਸ ਦੇ ਆਨਸਰ ਵੀ। ਹਾਂਜੀ, ਇਹ ਮੜੀਆਂ ਤੋਂ ਦੂਰ ਦਾ ਜੋ ਕਿ ਸਾਰ ਹੈਗਾ। ਤੇ ਇਸ ਦੇ ਨਾਲ ਹੀ ਨੈਕਸਟ ਵਾਲਾ ਸਾਰ ਵੀ ਦੇਖ ਲਓ। ਹਾਂਜੀ, ਇੱਕ ਪੈਰ ਘੱਟ ਤੁਰਨਾ ਉਸ ਦਾ ਸਾਰ ਹੈਗਾ ਇਹ। ਅਗਲਾ ਸੱਤ ਨੰਬਰ ਤੇ ਦੇਖੋ, ਕਹਾਣੀ ਦੇ ਆਧਾਰ ਤੇ ਪੁੱਛੇ ਗਏ ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਲਿਖੋ। ਦੋ ਦੋ ਨੰਬਰ ਦੇ ਕੁਐਸਚਨ ਆਗੇ। ਦੇਖੋ, ਕੁਲਫੀ ਵਾਲੇ ਦਾ ਹੁੱਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਅਮਰੀਕ ਸਿੰਘ ਨੂੰ ਆਪਣੇ ਘਰਦਿਆਂ ਨਾਲ ਕਿਸ ਗੱਲ ਦਾ ਇਤਰਾਜ਼ ਸੀ? ਕਰਤਾਰ ਸਿੰਘ ਦੀ ਛੋਟੀ ਉਮਰੇ ਹੀ ਦੁਨੀਆ ਤੋਂ ਤੁਰ ਜਾਣ ਦੇ ਕੀ ਕਾਰਨ ਸਨ? ਬੰਮ ਨੂੰ ਮਾਤਾ ਦੀਨ ਨਾਲ ਕਿਸ ਗੱਲ ਦੀ ਈਰਖਾ ਸੀ? ਤਾਂ ਇਹ ਸਾਰੇ ਕੁਐਸਚਨ ਆਪਾਂ ਦੇਖ ਲੈਂਦੇ ਹਾਂ, ਠੀਕ ਹੈ ਜੀ। ਜੀ, ਆਪਣਾ ਕੁਐਸਚਨ ਸੀ, ਕੁਲਫੀ ਵਾਲੇ ਦਾ ਹੁੱਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਤਾਂ ਇਹ ਉਸ ਦਾ ਆਨਸਰ ਆ। ਤੁਸੀਂ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ। ਨੈਕਸਟ ਕੁਐਸਚਨ ਵੀ ਦੇਖ ਲੈਂਦੇ ਹਾਂ। ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਤੁਰ ਜਾਣ ਦੇ ਕੀ ਕਾਰਨ ਸਨ? ਤਾਂ ਇਹ ਦੇਖ ਲਓ ਇਸ ਦਾ ਆਨਸਰ।
ਨੈਕਸਟ ਦੇਖੋ, ਨੈਕਸਟ ਸੀਗਾ, ਅਮਰੀਕ ਸਿੰਘ ਨੂੰ ਘਰਦਿਆਂ ਨਾਲ ਕਿਸ ਗੱਲ ਦਾ ਇਤਰਾਜ਼ ਸੀਗਾ? ਤਾਂ ਅਮਰੀਕ ਸਿੰਘ ਨੂੰ ਘਰਦਿਆਂ ਨਾਲ ਇਸ ਗੱਲ ਦਾ ਇਤਰਾਜ਼ ਸੀ ਕਿ ਉਹਨਾਂ ਉਸ ਤੋਂ ਆਪਣੇ ਪਿਓ ਦੁਆਰਾ ਕੀਤੇ ਵੈਲ ਅਤੇ ਬਹੁਤ ਸਾਰੀਆਂ ਮਾੜੀਆਂ ਗੱਲਾਂ ਲੁਕਾ ਕੇ ਰੱਖੀਆਂ ਸਨ। ਠੀਕ ਹੈ ਜੀ, ਤਾਂ ਇਹ ਇਸ ਦਾ ਆਨਸਰ ਸੀਗਾ। ਨੈਕਸਟ ਚੱਲਦੇ ਇਸ ਦੇ ਨਾਲ ਹੀ। ਹਾਂਜੀ, ਲਾਸਟ ਕੁਐਸਚਨ ਦੇਖੋ, ਬੰਮ ਨੂੰ ਮਾਤਾ ਦੀਨ ਨਾਲ ਕਿਸ ਗੱਲ ਦੀ ਈਰਖਾ ਸੀ? ਤਾਂ ਇਸ ਦਾ ਆਨਸਰ ਆ, ਤੁਸੀਂ ਇੱਥੋਂ ਪੜ੍ਹ ਸਕਦੇ ਹੋਗੇ। ਠੀਕ ਹੈ ਜੀ। ਹਾਂਜੀ, ਨੈਕਸਟ ਨੰਬਰ ਅੱਠ ਤੇ ਹੈਗਾ ਪਾਤਰ ਚਿੱਤਰਨਾ ਵਜ਼ੀਰਾ ਤੇ ਮਰਸੀ ਦਾ। ਠੀਕ ਹੈ ਜੀ, ਆਪਾਂ ਇਹਦੇ ਵਿੱਚ ਵਜ਼ੀਰਾ ਜੋ ਪਾਤਰ ਚਿੱਤਰ ਉਹ ਡਿਸਕਸ ਕਰ ਲੈਂਦੇ ਹੈਗੇ। ਹਾਂਜੀ, ਇਹ ਵਜ਼ੀਰੇ ਦਾ ਪਾਤਰ ਚਿੱਤਰਨ ਆ। ਜਾਣ ਪਛਾਣ, ਮਿਹਨਤ ਮਜ਼ਦੂਰ ਮਜ਼ਦੂਰੀ ਕਰਨ ਵਾਲਾ, ਸਰਕਾਰੀ ਅਫਸਰਾਂ ਤੋਂ ਡਰਨ ਵਾਲਾ, ਆਪਣੇ ਭਰਾਵਾਂ ਨਾਲ ਲੜਨਾ ਲੜਦਾ ਰਹਿਣ ਵਾਲਾ, ਹਾਸ ਰਸ ਉਪਜਾਉਣ ਵਾਲਾ। ਠੀਕ ਹੈ ਜੀ, ਤਾਂ ਇਸ ਦਾ ਤੁਸੀਂ ਇੱਥੋਂ ਪੜ੍ਹ ਸਕਦੇ ਹੋਗੇ ਵਜ਼ੀਰੇ ਦਾ ਪਾਤਰ ਚਿੱਤਰਨ ਹੈ। ਹਾਂਜੀ, ਨੈਕਸਟ ਵਾਰਤਾਲਾਪ ਆ ਗਈ, ਇਹ ਤੁਸੀਂ ਖੁਦ ਕਰਨੇ ਹੋਣਗੇ ਇਸ ਨੂੰ ਪੜ੍ਹ ਕੇ। ਠੀਕ ਹੈ ਜੀ, ਤਾਂ ਇਹ ਸੀਗਾ ਆਪਣਾ ਅੱਜ ਦਾ sample paper class tenth ਦਾ ਪੰਜਾਬੀ ਏ ਦਾ। ਤਾਂ ਮਿਲਦੇ ਆ ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਇਸ ਦੇ ਨਾਲ ਹੀ stay blessed, keep smiling and keep growing. Thank you.